ਸੁੱਖ ਵਿਲਾਸ ਲੋਕਾਂ ਦੇ ਖੂਨ ਨਾਲ ਬਣਿਆ ਹੋਇਆ ਹੈ। ਉਹ ਵੀਰੋ, ਕਮਾਲ ਹੈ, 7 ਸਟਾਰ ਹੋਟਲ ਹੈ, ਉਹਦੀ 10-15 ਸਾਲ ਵਾਸਤੇ ਬਿਜਲੀ ਫ੍ਰੀ, ਉਹਦਾ ਟੈਕਸ ਫ੍ਰੀ। ਵੀ ਆਮ ਲੋਕਾਂ ਨੂੰ ਬਿਜਲੀ ਫ੍ਰੀ ਨਹੀਂ, ਇੱਕ ਹੋਟਲ ਨੂੰ ਤੂੰ 10 ਸਾਲ ਵਾਸਤੇ ਬਿਜਲੀ ਫ੍ਰੀ, ਟੈਕਸ ਫ੍ਰੀ। ਕਿਉਂ ਬਈ? ਅਸੀਂ ਉਹ ਹੋਟਲ ਨੂੰ ਕਿਉਂ ਚਲਾਉਣਾ ਬਈ? 7 ਲੱਖ ਰੁਪਏ ਦਾ ਤਾਂ ਨਾਰਮਲ ਕਮਰਾ ਮਿਲਦਾ ਇੱਕ ਰਾਤ ਵਾਸਤੇ। ਜੇ ਦੂਜਾ ਵੱਡਾ ਕਮਰਾ ਲੈਣਾ, ਪ੍ਰੈਜ਼ੀਡੈਂਸ਼ੀਅਲ ਸੂਟ ਕਹਿੰਦੇ ਨੇ ਉਹਨੂੰ, ਉਹ 15 ਲੱਖ ਰੁਪਈਆ ਲੱਗਦਾ ਹੈ ਪਲੱਸ ਟੈਕਸ। ਹਰੇਕ ਕਮਰੇ ਦੇ ਪਿੱਛੇ ਆਪਣਾ ਪੂਲ ਹੈ, ਸਵਿਮਿੰਗ ਪੂਲ ਹੈ, ਪ੍ਰਾਈਵੇਟ ਪੂਲ ਹੈ ਹਰੇਕ ਕਮਰੇ ਦੇ ਪਿੱਛੇ। ਸਕੂਲ ਬਣਾਵਾਂਗੇ ਉਹਦਾ, ਤੇ ਨਾਲੇ ਸਕੂਲ ਦੇ ਵਿੱਚ ਅਖਬਾਰਾਂ 'ਚ ਪਬਲਿਸਿਟੀ ਦੇਵਾਂਗੇ, ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰ ਕਮਰੇ ਪਿੱਛੇ ਪੂਲ। ਉਦੋਂ ਪਤਾ ਲੱਗੂ ਇਹਨਾਂ ਨੂੰ। ਲੁੱਟ ਲੁੱਟ ਕੇ ਲੋਕਾਂ ਨੂੰ ਉੱਥੇ ਪਾਲੇ ਪਹਾੜਾਂ 'ਚ ਤੁਸੀਂ ਸੁੱਖ ਵਿਲਾਸ, ਤੁਸੀਂ ਪਾਲੇ ਸਿਸਮਾ ਮਹਿਲ ਪਾਲੇ, ਤੇ ਲੋਕਾਂ ਦੇ ਚਾਰ ਖੰਡ ਨਹੀਂ ਛੱਤੇ ਜਾਂਦੇ ਲੋਕਾਂ ਤੋਂ। ਸਾਨੂੰ ਮਲੰਗ ਕਹਿੰਦੇ ਹੋ ਤੁਸੀਂ, ਆਪ ਰਜਵਾੜੇ ਬਣ ਗਏ ਤੁਸੀਂ। ਸੋ ਵੀਰੋ, ਗੁੱਸਾ ਬਹੁਤ ਹੈ। ਗੁੱਸਾ ਪਹਿਲਾਂ ਕੈਸਟਾਂ ਸੀਡੀਆਂ ਰਾਹੀਂ ਕੱਢਦਾ ਸੀ, ਹੁਣ ਤਾਂ ਤੁਸੀਂ ਮੈਨੂੰ ਮੌਕਾ ਹੀ ਐਡਾ ਵੱਡਾ ਦੇਤਾ। ਹੁਣ ਤਾਂ ਰੋਜ਼ ਕੋਈ ਨਾ ਕੋਈ ਫੜਿਆ ਹੁੰਦਾ। ਉਹ ਇੱਕ ਫੜਿਆ ਉੱਥੋਂ ਵਾਲਾ, ਹੁਸ਼ਿਆਰਪੁਰ ਵਾਲਾ, ਸ਼ਾਮ ਸੁੰਦਰ ਅਰੋੜਾ। ਵੀਰੋ, ਉਹਦੇ ਘਰੋਂ ਚਲੋ ਪੈਸੇ ਤਾਂ ਮਿਲਣੇ ਹੀ ਮਿਲਣੇ ਸੀ, ਮਹਿੰਗੀਆਂ ਟੂਟੀਆਂ, ਮਹਿੰਗੇ ਗਲਾਸ, ਮਹਿੰਗੀ ਕਰੋਕਰੀ ਹੋਊਗੀ ਜਦੋਂ ਬੰਦਾ ਕਰਪਟ ਹੀ ਹੈ, ਭ੍ਰਿਸ਼ਟਾਚਾਰੀ ਹੈ। ਨੋਟ ਗਿਣਨ ਵਾਲੀ ਮਸ਼ੀਨ ਮਿਲੀ ਹੈ ਯਾਰ ਉਹਦੇ ਘਰੋਂ। ਤੁਹਾਡੇ ਘਰੇ ਨੋਟ ਗਿਣਨ ਵਾਲੀ ਮਸ਼ੀਨ ਹੈਗੀ? ਜਦੋਂ ਨੋਟ ਹੀ ਨਹੀਂ, ਆਪਾਂ ਮਸ਼ੀਨ ਕੀ ਕਰਨੀ? ਜਿਹੜੇ 2-4 ਹਜ਼ਾਰ ਹੈਗੇ ਸੀ ਘਰ ਵਾਸਤੇ, ਉਹ ਮੋਦੀ ਕਢਾ ਕੇ ਲੈ ਗਿਆ ਨੋਟਬੰਦੀ ਕਰਕੇ। ਦੇਖ ਲਓ ਤੁਸੀਂ ਇਹ ਹਾਲਤ ਕਿ ਉਹਦੇ ਘਰ ਦੇ ਵੀ ਇੰਨੇ ਦੁਖੀ ਆ ਗਏ ਹੋਣਗੇ ਰੋਜ਼ ਵੀ ਸਾਥੋਂ ਨਹੀਂ ਗਿਣੇ ਜਾਂਦੇ ਰੋਜ਼, ਐਵੇਂ ਥੁੱਕ ਮੁੱਕ ਗਿਆ ਸਾਡਾ, ਤਾਂ ਆਪਦੀ ਮਸ਼ੀਨ ਮਸ਼ੂਨ ਮੰਗਾ ਲਾ। ਹੁਣ ਅੰਦਰ ਕੀਤਾ ਬਾਈ ਜੀ, ਸਜ਼ਾ ਹੋਊਗੀ। ਹੁਣ ਨੋਟ ਗਿਣਨ ਵਾਲੀਆਂ ਮਸ਼ੀਨਾਂ, ਲੋਕ ਨੋਟਾਂ ਨੂੰ ਤਰਸੀ ਜਾਂਦੇ ਆ। ਲੋਕਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਅਗਲੇ ਡੰਗ ਦੀ ਰੋਟੀ ਪੱਕੂ ਜਾਂ ਨਾ। ਇਹ ਨੋਟ ਗਿਣਨ ਵਾਲੀਆਂ ਮਸ਼ੀਨਾਂ ਰੱਖਦੇ ਘਰੇ ਯਾਰ, ਕਿਸੇ ਨੂੰ ਨਹੀਂ ਬਖਸ਼ਿਆ ਜਾਊਗਾ। ਇਹ ਗੱਲ ਮੈਂ ਤੁਹਾਨੂੰ ਕਹਿ ਦਿੰਦਾ ਆ। ਤੁਸੀਂ ਹੁਣ ਮੈਨੂੰ ਸਾਥ ਦੇ ਦਿਓ ਮੇਰਾ, ਆ 13-0 ਕਰ ਦਿਓ। 4 ਜੂਨ ਤੋਂ ਬਾਅਦ ਜੋ ਨਜ਼ਾਰੇ ਪੰਜਾਬ ਨੂੰ ਔਰ ਪੰਜਾਬ ਦੇ ਵਿਕਾਸ ਵਾਸਤੇ ਮੈਂ ਸੋਚੀ ਬੈਠਾ, 5 ਸਾਲਾਂ ਦੀ ਮਿਆਦ ਪੂਰੀ ਹੋਣ ਤੋਂ ਪਹਿਲਾਂ ਪਹਿਲਾਂ ਸੋਨੇ ਦੀ ਚਿੜੀ ਬਣਿਆ ਦਿਖਾ ਦੂੰਗਾ ਪੰਜਾਬ ਨੂੰ ਮੈਂ।